ਬਠਿੰਡਾ ਪੁਲਿਸ ਵੱਲੋਂ ਅੱਜ ਨਸ਼ਾ ਤਸਕਰਾਂ ਤੇ ਕੀਤੀ ਗਈ ਕਾਰਵਾਈ। ਇੱਕ ਵੈਗਨਰ ਕਾਰ ਅਤੇ 8,40,000 ਰੁਪਈਆ ਨਸ਼ਾ ਤਸਕਰਾਂ ਦਾ ਕੀਤਾ ਗਿਆ ਫਰੀਜ਼। ਡੀਐਸਪੀ ਸਿਟੀ 2 ਸਵਰਨਜੀਤ ਸਿੰਘ ਬਰਾੜ ਨੇ ਦਿੱਤੀ ਜਾਣਕਾਰੀ। ਦੱਸ ਦਈਏ ਕਿ ਹੁਣ ਤੱਕ ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਕਾਰਵਾਈ ਕਰਦੇ ਹੋਏ ਨਸ਼ੇ ਵਿੱਚ ਬਣਾਈ ਪ੍ਰਾਪਰਟੀ 4 ਕਰੋੜ ਦੇ ਲਗਭਗ ਇਹਨਾਂ ਵੱਲੋਂ ਫਰੀਜ਼ ਕੀਤੀ ਗਈ ਹੈ ਤੇ ਅੱਜ ਇਹਨਾਂ ਵੱਲੋਂ ਕਾਰਵਾਈ ਕਰਦੇ ਹੋਏ ਬਠਿੰਡਾ ਦੀ ਅਜੀਤ ਰੋਡ ਤੋਂ ਇੱਕ ਵਿਅਕਤੀ ਦੇ ਕੋਲੋਂ 54 ਕਿਲੋ ਭੁੱਕੀ ਇੱਕ ਵੈਗਨਰ ਕਾਰ ਦੇ ਵਿੱਚ ਦੋ ਵਿਅਕਤੀਆਂ ਤੋਂ ਫੜੀ ਗਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਵੱਲੋਂ ਉਹ ਵੈਗਨਰ ਕਾਰ ਫਰੀਜ਼ ਕਰ ਦਿੱਤੀ ਗਈ ਤੇ ਬਠਿੰਡਾ ਦੀ ਧੋਬੀਆਣਾ ਬਸਤੀ ਦੀ ਇੱਕ ਔਰਤ ਤੇ ਇੱਕ ਹੋਰ ਵਿਅਕਤੀ ਦੇ ਕੋਲੋਂ 8,40,000 ਰੁਪਏ ਇਹਨਾਂ ਵੱਲੋਂ ਡਰੱਗ ਮਨੀ ਬਰਾਮਦ ਕੀਤੀ ਗਈ ਸੀ, ਜੋ ਕੰਪੀਟੈਂਟ ਅਥਾਰਟੀ ਨੂੰ ਭੇਜ ਕੇ ਉਸ ਦਾ ਆਪਣਾ ਕੇਸ ਦੇ ਵਿੱਚ ਵੀ ਇਹਨਾਂ ਵੱਲੋਂ ਫਰੀਜ਼ਿੰਗ ਆਰਡਰ ਲੈ ਲਏ ਗਏ ਤੇ ਅੱਜ ਉਹਨਾਂ ਦੇ ਘਰ ਦੇ ਬਾਹਰ ਵੀ ਇਹ ਨੋਟਿਸ ਚਿਪਕਾ ਦਿੱਤਾ ਗਿਆ। ਦੇਖ ਲਓ ਤਸਵੀਰਾਂ ਇਸ ਨੂੰ ਦਿਖਾ ਰਿਹਾ ਬਠਿੰਡਾ ਦੇ ਧੋਬੀਆਣਾ ਬਸਤੀ ਦੀਆਂ, ਜਿੱਥੇ ਅੱਜ ਡੀਐਸਪੀ ਸਿਟੀ 2 ਨੇ ਜਾਣਕਾਰੀ ਦਿੱਤੀ ਹੈ ਕਿ ਧੋਬੀਆਣਾ ਬਸਤੀ ਦੀ ਇੱਕ ਔਰਤ ਹੈ ਤੇ ਇੱਕ ਹੋਰ ਬਾਹਰ ਦਾ ਵਿਅਕਤੀ ਹੈ, ਜਿਨ੍ਹਾਂ ਦੇ ਕੋਲੋਂ 8,40,000 ਰੁਪਈਆ ਆਪਣਾ ਡਰੱਗ ਮਨੀ ਤੇ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਵੱਲੋਂ ਫਰੀਜ਼ਿੰਗ ਆਰਡਰ ਲੈ ਕੇ ਅੱਜ 8,40,000 ਰੁਪਈਆ ਜਿੱਥੇ ਫਰੀਜ਼ ਕੀਤਾ ਗਿਆ, ਉੱਥੇ ਬਠਿੰਡਾ ਦੇ ਅਜੀਤ ਰੋਡ ਤੋਂ ਫੜੀ ਜੋ ਆਪਣਾ 54 ਕਿਲੋ ਭੁੱਕੀ ਫੜੀ ਗਈ ਸੀ, ਉਸ ਮਾਮਲੇ ਦੇ ਵਿੱਚ ਇੱਕ ਵੈਗਨਰ ਕਾਰ ਨੂੰ ਵੀ ਇਹਨਾਂ ਵੱਲੋਂ ਫਰੀਜ਼ ਕਰ ਦਿੱਤਾ ਗਿਆ।
ਜੀ ਸਰ, ਕੀ ਮਾਮਲਾ ਜਿਹੜਾ?
ਇਹਦੇ ਵਿੱਚ ਜਿਵੇਂ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਜੀ, ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜੋ ਪੰਜਾਬ ਪੁਲਿਸ ਦੀ ਇੱਕ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਜੋ ਵੀ ਮਾੜੇ ਅਨਸਰ ਨੇ ਜਾਂ ਕੋਈ ਨਸ਼ੇ ਦੀ ਸਪਲਾਈ ਵਗੈਰਾ ਕਰਦੇ ਨੇ, ਉਹਨਾਂ ਤੇ ਅਸੀਂ ਮੁਕੱਦਮੇ ਵੀ ਦਰਜ ਕਰ ਰਹੇ ਹਨ। ਇਸ ਤੋਂ ਇਲਾਵਾ ਅਵੇਅਰਨੈਸ ਕੈਂਪੇਨਸ ਵੀ ਸਾਡੀਆਂ ਚੱਲ ਰਹੀਆਂ ਹੈਗੀਆਂ। ਇਸੇ ਦੀ ਲੜੀ ਦੇ ਚੱਲਦੇ ਵਿੱਚ ਸਾਡੇ ਇੱਥੇ ਇੱਕ ਮੁਕੱਦਮਾ ਦਰਜ ਹੋਇਆ ਸੀ 88/21, ਜਿਸ ਦੇ ਵਿੱਚ ਅਸੀਂ ਉਸ ਸਮੇਂ 54 ਕਿਲੋ ਆਪਣੇ ਭੁੱਕੀ ਬਰਾਮਦ ਕੀਤੀ ਸੀ ਤੇ ਇੱਕ ਉਹਦੇ ਵਿੱਚ ਵੈਗਨਰ ਕਾਰ ਬਰਾਮਦ ਕੀਤੀ ਸੀਗੀ। ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ 108/23 ਬਰਾਮਦ ਹੋਇਆ, ਦਰਜ ਹੋਇਆ ਸੀ, ਜਿਹਦੇ ਵਿੱਚ 20 ਗ੍ਰਾਮ ਹੈਰੋਇਨ ਤੇ ਤਕਰੀਬਨ 8,40,000 ਦੀ ਅਸੀਂ ਡਰੱਗ ਮਨੀ ਕੀਤੀ ਸੀ। ਇਸ ਸੰਬੰਧੀ ਅਸੀਂ 68 ਐਫ ਧਾਰਾ ਦੇ ਤਹਿਤ ਅਸੀਂ ਇਹ ਫ੍ਰੀਜ਼ਿੰਗ ਲਈ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀਗਾ ਤੇ ਸਾਡੇ ਦੋਨਾਂ ਕੇਸਿਸ ਦੇ ਜਿਹੜੇ ਫ੍ਰੀਜ਼ਿੰਗ ਕੇਸ ਸੀ, ਇਹ ਕੰਪੀਟੈਂਟ ਅਥਾਰਟੀ ਵੱਲੋਂ ਅਪਰੂਵ ਹੋ ਗਏ ਹਨ, ਜਿਸ ਦੇ ਚੱਲਦੇ ਹੋਏ ਅਸੀਂ 8,40,000 ਡਰੱਗ ਮਨੀ ਅਤੇ ਇੱਕ ਜਿਹੜੀ ਵੈਗਨਰ ਕਾਰ ਸੀ, ਸਾਨੂੰ ਇਹਨਾਂ ਦੋਨਾਂ ਮੁਕੱਦਮਿਆਂ ਦੇ ਵਿੱਚ ਮਿਲੀ ਸੀਗੀ, ਉਹ ਅਸੀਂ ਆਪਣੇ ਫ੍ਰੀਜ਼ ਕਰ ਲਈ ਹੈ ਜੀ।
ਹੁਣ ਤੱਕ ਕਿੰਨੇ ਕੁ ਜਿਹੜੇ ਉਹ
ਇਸ ਦੇ ਵਿੱਚ ਅਸੀਂ ਜੀ ਕੁੱਲ ਹਜੇ ਤੱਕ 44 ਵੱਖ-ਵੱਖ ਕੇਸਾਂ ਦੇ ਵਿੱਚ ਅਸੀਂ ਆਪਣੇ ਪ੍ਰਾਪਰਟੀ ਫਰੀਜ਼ਿੰਗ ਦੇ ਵਿੱਚ ਅਸੀਂ ਇਹ ਕੇਸ ਤਿਆਰ ਕੀਤੇ ਹਨ, ਜਿਨ੍ਹਾਂ ਦੇ ਵਿੱਚੋਂ ਸਾਡੇ 29 ਕੇਸ ਨੇ ਜਿਹੜੇ ਉਹ ਕੰਪੀਟੈਂਟ ਅਥਾਰਟੀ ਵੱਲੋਂ ਅਪਰੂਵ ਹੋ ਗਏ ਹਨ ਤੇ ਇਹਨਾਂ 29 ਕੇਸਾਂ ਦੇ ਵਿੱਚ ਲਗਭਗ 4 ਕਰੋੜ ਰੁਪਏ ਦੀ ਡਰੱਗ ਮਨੀ ਹੈ ਜਾਂ ਜੋ ਡਰੱਗ ਤੋਂ ਬਣਾਈ ਹੋਈ ਪ੍ਰਾਪਰਟੀ ਹੈਗੀ ਆ, ਉਹ ਅਸੀਂ ਆਲਰੇਡੀ ਫਰੀਜ਼ ਕਰ ਚੁੱਕੇ ਹਾਂ।
ਸਰ, ਜਿਹੜੇ ਨਸ਼ਾ ਤਸਕਰ ਕੰਮ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ?
ਦੇਖੋ, ਸਾਡੀ ਇਹ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈ ਕਿ ਅਗਰ ਪਹਿਲਾਂ ਤਾਂ ਇਹਨਾਂ ਚੀਜ਼ਾਂ ਤੋਂ ਬਿਲਕੁਲ ਅਵੋਇਡ ਕੀਤਾ ਜਾਵੇ। ਹਰ ਬੰਦਾ ਆਪਣੇ ਘਰ ਦੇ ਉਹ ਦੇਖ ਲਓ, ਕੋਈ ਬੱਚੇ ਅਗਰ ਕਿਸੇ ਗਲਤ ਸੰਗਤ ਵਿੱਚ ਪੈ ਜਾਂਦੇ ਹਨ ਤਾਂ ਸਾਡੇ ਨਾਲ ਵੀ ਕੰਟੈਕਟ ਕੀਤਾ ਜਾਵੇ ਤਾਂ ਜੋ ਇਸ ਦਾ ਆਪਾਂ ਇਲਾਜ, ਕਿਉਂਕਿ ਇਹ ਇੱਕ ਬਿਮਾਰੀ ਹੈ ਜਿਸ ਦਾ ਇਲਾਜ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਅਗਰ ਪਬਲਿਕ ਨੂੰ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ, ਤੁਰੰਤ ਸਾਡੇ ਧਿਆਨ ਵਿੱਚ ਲਿਆਂਦਾ ਜਾਵੇ ਤਾਂ ਅਸੀਂ ਇਸ ਤੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਪ੍ਰੋਪਰਟੀ ਫਰੀਜ਼ ਦਾ ਇਹ ਜਿਹੜਾ ਹੈਗਾ ਮਾਮਲਾ ਕਿਸ ਤਰ੍ਹਾਂ ਹੁੰਦਾ ਹੈ? ਫਰੀਜ਼ ਕਿਸ ਤਰ੍ਹਾਂ ਹੁੰਦੀ ਹੈ, ਕਿੰਨੇ ਚਿਰ ਲਈ ਹੁੰਦੀ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਸਰਕਾਰ ਦੇ
ਇਹਦੇ ਵਿੱਚ ਇਦਾਂ ਹੁੰਦਾ ਜੀ, ਇਹਦੇ ਇੱਕ ਕੁਝ ਨੋਰਮਸ ਹੁੰਦੇ ਹਨ ਵੀ ਜਿਹੜਾ ਮੁਕੱਦਮਾ ਦਰਜ ਹੋ ਜਾਂਦਾ ਵੀ ਉਹਦੇ 6 ਸਾਲ ਤੋਂ ਪਹਿਲਾਂ ਜਿੰਨੀ ਵੀ ਕੋਈ ਪ੍ਰਾਪਰਟੀ ਬਣਾਈ, ਜਿਹਨੂੰ ਅਸੀਂ ਸਾਬਤ ਕਰ ਦਈਏ ਵੀ ਇਹ ਜਿਹੜੀ ਪ੍ਰਾਪਰਟੀ ਆ, ਇਹ ਇਹਨਾਂ ਨੇ ਡਰੱਗਸ ਵੇਚ ਕੇ ਉਸ ਪੈਸੇ ਤੋਂ ਬਣਾਈ ਹੋਈ ਆ, ਉਹ ਅਸੀਂ ਫਿਰ ਇੱਕ ਕੇਸ ਤਿਆਰ ਕਰਕੇ ਸਾਡੇ ਇੱਥੋਂ ਆਪਣੇ ਚੰਡੀਗੜ੍ਹੋਂ ਅਪਰੂਵ ਹੋ ਕੇ ਕੰਪੀਟੈਂਟ ਅਥਾਰਟੀ ਦਿੱਲੀ ਪਾਸ ਚਲਾ ਜਾਂਦਾ ਹੈ ਜੀ। ਫਿਰ ਉਹ ਸਾਰੇ ਡਾਕੂਮੈਂਟਸ ਚੈੱਕ ਕਰਕੇ ਉਸ ਤੇ ਆਰਡਰ ਕਰ ਦਿੰਦੇ ਵੀ ਇਸ ਪ੍ਰਾਪਰਟੀ ਫਰੀਜ਼ ਕਰ ਲਈ ਜਾਵੇ। ਹੁਣ ਜਿੱਦਾਂ ਅਸੀਂ ਇਹ ਪ੍ਰਾਪਰਟੀ ਫਰੀਜ਼ ਕਰ ਲਈਏ, ਇਸ ਤੇ ਹੁਣ ਉਹ ਬੰਦਾ ਇਸ ਨੂੰ ਯੂਜ਼ ਨਹੀਂ ਕਰ ਸਕੂਗਾ। ਇਹਦੀ ਅੱਗੇ ਹੁਣ ਕੇਸ ਚੱਲੂਗਾ ਜੀ ਕੰਪੀਟੈਂਟ ਅਥਾਰਟੀ ਕੋਲ, ਜਿਹਦਾ ਫਿਰ ਫਾਈਨਲ ਡਿਸੀਜਨ ਅੱਗੇ ਉਹ ਲੈਣਗੇ।
ਇਹ ਵੇਚ ਨਹੀਂ ਸਕਦਾ ਜਾਂ
ਨਹੀਂ, ਉਹ ਇਹਦਾ ਹੁਣ ਫਿਲਹਾਲ ਇਹਦਾ ਕੁਝ ਨਹੀਂ ਕੀਤਾ ਜਾ ਸਕਦਾ ਜੀ। ਇਹ ਹੁਣ ਟੈਕਨੀਕਲੀ ਇਹ ਫਰੀਜ਼ ਹੋ ਚੁੱਕਿਆ ਜੀ। ਇਹ ਨਾ ਉਹ ਵਰਤ ਸਕਦਾ, ਨਾ ਇਹਨੂੰ ਵੇਚ ਸਕਦਾ ਹੈ।